ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਪਿੰਡ ਤਲਵਾੜੇ ਦੇ ਵਿੱਚ, ਜੋ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਨਗਰ ਕੀਰਤਨ ਹੋਇਆ, ਜਿਹਨਾਂ ਸੰਗਤਾਂ ਧੁੰਮ ਧਮਾ ਨਾਲ ਹੁੰਮ ਹੁਮਾ ਕੇ ਪਹੁੰਚੀਆਂ ਹਨ। ਸੋ ਸੰਗਤਾਂ ਨਤਮਸਤਕ ਹੋਈਆਂ ਹਨ। ਉਹ ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਜੀ ਦੇ ਨਾਲ। ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਤੁਸੀਂ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਨਗਰ ਕੀਰਤਨ ਸੰਗਤਾਂ ਸਾਡੇ ਨਗਰ ਵਿੱਚ ਨਗਰ ਪਹੁੰਚ ਸੇਵਾ ਕਰ ਰਹੀਆਂ ਹਨ। ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਸਾਡੇ ਨਗਰ ਦੇ ਜਨਮ ਦਿਨ ਤੇ, ਔਰ ਸਾਡੇ ਕਿਸਾਨ ਵੀਰ ਜੋ ਉੱਥੇ ਸੰਘਰਸ਼ ਤੇ ਬੈਠੇ ਆ, ਅਸੀਂ ਉਹਨਾਂ ਲਈ ਵੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਸਾਨੂੰ ਚੜ੍ਹਦੀ ਕਲਾ ਰੱਖੇ ਤੇ ਸਾਡੇ ਜਥੇ ਜਿੱਤ ਕੇ ਆਉਣ, ਤੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਨਾਲ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਵੀ ਅਸੀਂ ਚੇਤੇ ਕਰਦੇ ਹਾਂ ਜਿਹੜੇ ਦਿੱਲੀ ਧਰਨੇ ਦੇ ਵਿੱਚ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਗੁਰਚਰਨ ਸਿੰਘ ਗਿੱਲ। ਹੁਣ ਗੱਲਬਾਤ ਕਰਦੇ ਹਾਂ ਆਪਾਂ ਵੀਰ ਜੀ ਨਾਲ, ਪ੍ਰਧਾਨ ਸਾਹਿਬ ਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪ੍ਰਕਾਸ਼ ਨੂੰ ਮੁੱਖ ਰੱਖਦਿਆਂ ਨਗਰ ਤਲਵਾੜੇ 'ਚ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰਿਆਂ ਨੇ ਕੀਤੀ। ਸੋ ਇਸ ਪੰਡਾਲ ਦੀ ਸੇਵਾ ਸਮੂਹ ਸਾਰੇ ਹੀ ਜਿੰਨੇ ਵੀ ਨਗਰ ਦੇ ਸਾਰਿਆਂ ਨੇ ਰਲ ਕੇ ਕੀਤੀ। ਸੋ ਅਸੀਂ ਸਤਿਗੁਰਾਂ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਖੁਸ਼ੀਆਂ ਬਖਸ਼ਦੇ ਰਹਿਣ, ਔਰ ਇਹ ਨੌਜਵਾਨ ਜਿਹੜੇ ਬੱਚਿਆਂ ਨੇ ਬਹੁਤ ਹੀ ਮਿਹਨਤ ਨਾਲ ਇਹ ਪੜਾਅ ਬਣਾਇਆ, ਇੱਥੇ ਸੇਵਾ ਕੀਤੀ ਹੈ, ਸਤਿਗੁਰ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਹੱਥ ਰੱਖਣ, ਇਸੇ ਤਰ੍ਹਾਂ ਆਪਣੀ ਸੇਵਾ ਲਾਉਣ। ਔਰ ਅਸੀਂ ਸਾਰੀ ਜਿੰਨੀ ਵੀ ਨਗਰ ਦੀ ਪੰਚਾਇਤ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ ਹੈ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜਿਆ। ਸੋ ਸਾਰਿਆਂ ਨੂੰ ਮੈਂ ਆਪਣੀ ਤਰਫੋਂ ਵਧਾਈ ਦਿੰਦਾ। ਜਿਹੜੇ ਮੇਰੇ ਵੀਰ ਚੈਨਲ ਵਾਲੇ ਸਾਡੇ ਕੋਲ ਪਹੁੰਚੇ ਨੇ, ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਵੀਰ ਜੀ, ਜੋ ਦਿੱਲੀ ਦੇ ਵਿੱਚ ਕਿਸਾਨ ਇਸ ਟਾਈਮ ਜੂਝ ਰਿਹਾ ਤਿੰਨ ਆਰਡੀਨੈਂਸਾਂ ਨੂੰ ਲੈ ਕੇ, ਤੁਸੀਂ ਉਹਦੇ ਬਾਰੇ ਕੀ ਕਹੋਗੇ ਜੀ?
ਅਸੀਂ ਤਾਂ ਉਹਦੇ ਬਾਰੇ ਇਹੀ ਕਹਾਂਗੇ ਜੀ, सरफरोशी की तमन्ना है हमारे दिल में, देखना है जोर बाजू कातिल में कितना।
ਠੀਕ ਹੈ।
ਕਿਉਂਕਿ ਇਹੀ ਵੇਖਣਾ ਵੀ ਉਹ ਕੀ ਕਰਦੇ ਆ ਤੇ ਸਾਡੇ ਕਿਸਾਨ ਕੀ ਕਰ ਰਹੇ ਆ। ਤੇ ਪਰਮੇਸ਼ਰ ਦੱਸ ਰਿਹਾ, ਉਹਨਾਂ ਨੂੰ ਵੀ ਦੱਸ ਰਿਹਾ, ਕਿਉਂਕਿ ਜਿੰਨੀਆਂ ਸ਼ਹੀਦੀਆਂ ਪਾਈਆਂ ਗਈਆਂ, ਉਹਨਾਂ ਦਾ ਹਿਸਾਬ ਤਾਂ ਦੇਣਾ ਹੀ ਪੈਣਾ ਹੈ। ਤੇ ਮੋਦੀ ਸਰਕਾਰ ਨੂੰ ਕਿੰਨਾ ਕੁ ਚਿਰ ਲਮਕਾਈ ਜਾਊਗੀ? ਇੱਕ ਦਿਨ ਤਾਂ ਜਿਹੜਾ ਊਂਠ ਆ ਉਹਨੂੰ ਪਹਾੜ ਦੇ ਥੱਲੇ ਆਉਣਾ ਹੀ ਪੈਣਾ।
ਜੋ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅੱਜ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਹੀ ਸੰਗਤਾਂ ਨੇ ਖੁਸ਼ੀਆਂ ਪ੍ਰਾਪਤ ਕੀਤੀਆਂ ਹੈ। ਸੋ ਪੁੱਛਦੇ ਹਾਂ ਸਰਪੰਚ ਸਾਹਿਬ ਨੂੰ। ਹਾਂਜੀ ਸਰਪੰਚ ਸਾਹਿਬ, ਕਿੰਨੀ ਖੁਸ਼ੀ ਪ੍ਰਾਪਤ ਹੋਈ ਹੈ ਜੀ ਅੱਜ ਤੁਹਾਨੂੰ?
ਹਾਂਜੀ, ਮਹਾਰਾਜ ਨੇ ਜੀ ਸੱਚੇ ਪਾਤਸ਼ਾਹ ਗੁਰੂ ਸਾਹਿਬ ਇੱਦਾਂ ਹੀ ਸਾਡੇ ਨਗਰ ਨੂੰ ਚੜ੍ਹਦੀ ਕਲਾ ਰੱਖੇ ਤੇ ਸਾਨੂੰ ਸੇਵਾ ਬਖਸ਼ਦਾ ਰਹੇ, ਸੇਵਾ ਕਰਨ ਦਾ ਦਾਤਾ ਮਹਾਰਾਜ ਸਾਡੇ ਨਗਰ ਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਰੱਖੇ ਤੇ ਸਾਨੂੰ ਇਹ ਖੁਸ਼ੀਆਂ ਇਦਾਂ ਹੀ ਬਖਸ਼ੀ ਰੱਖੇ, ਕਿਉਂਕਿ ਜਿੱਦਾਂ ਸਾਡਾ ਪਰਿਵਾਰ ਤੇ ਪਿੰਡ ਇਕੱਠਾ ਵਾ, ਅਸੀਂ ਇਹਨਾਂ ਖੁਸ਼ੀਆਂ ਦੇ ਵਿੱਚ ਅਸੀਂ ਕੋਈ ਸਾਡੀ ਪਾਰਟੀ ਨਹੀਂ, ਕੋਈ ਸਾਡਾ ਹੋਰ ਨਹੀਂ, ਕੋਈ ਬੜੱਪਣ ਨਹੀਂ, ਕੋਈ ਛੋਟਾਪਨ ਨਹੀਂ, ਸਾਰੇ ਅਸੀਂ ਇੱਕੋ ਜਿਹੇ ਹੋ ਕੇ ਚੱਲਦੇ ਹਾਂ। ਤੇ ਸਾਡੇ ਨਗਰ ਦੇ ਵਿੱਚ ਦੇਖੋ ਤੁਸੀਂ ਕਿਵੇਂ ਸਫਾਈਆਂ ਹੋਈਆਂ ਨੇ ਗੁਰੂ ਸਾਹਿਬ ਦੇ ਚਰਨਾਂ ਲਈ, ਔਰ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਇੱਦਾਂ ਹੀ ਨਗਰ ਨੂੰ ਸੇਵਾ ਕਰਦੇ ਰਹਿਣ ਤੇ ਬਖਸ਼ੀ ਰੱਖੇ ਪਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ ਤੁਹਾਡਾ ਰਫਤਾਰ ਟੀਵੀ ਦੇ ਵਿੱਚ।
ਬਖਸ਼ਦਾ ਰਹੇ ਸੇਵਾ ਕਰਨ ਦਾ ਦਾਤਾ। ਮਹਾਰਾਜ ਸਾਡੇ ਨਗਰ ਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਰੱਖੇ ਤੇ ਸਾਨੂੰ ਇਹ ਖੁਸ਼ੀਆਂ ਇਦਾਂ ਹੀ ਬਖਸ਼ੀ ਰੱਖੇ, ਕਿਉਂਕਿ ਜਿੱਦਾਂ ਸਾਡਾ ਪਰਿਵਾਰ ਤੇ ਪਿੰਡ ਇਕੱਠਾ ਵਾ, ਅਸੀਂ ਇਹਨਾਂ ਖੁਸ਼ੀਆਂ ਦੇ ਵਿੱਚ ਅਸੀਂ ਕੋਈ ਸਾਡੀ ਪਾਰਟੀ ਨਹੀਂ, ਕੋਈ ਸਾਡਾ ਹੋਰ ਨਹੀਂ, ਕੋਈ ਬੜੱਪਣ ਨਹੀਂ, ਕੋਈ ਛੋਟਾਪਨ ਨਹੀਂ, ਸਾਰੇ ਅਸੀਂ ਇੱਕੋ ਜਿਹੇ ਹੋ ਕੇ ਚੱਲਦੇ ਹਾਂ। ਤੇ ਸਾਡੇ ਨਗਰ ਦੇ ਵਿੱਚ ਦੇਖੋ ਤੁਸੀਂ ਕਿਵੇਂ ਸਫਾਈਆਂ ਹੋਈਆਂ ਨੇ ਗੁਰੂ ਸਾਹਿਬ ਦੇ ਚਰਨਾਂ ਲਈ, ਔਰ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਇੱਦਾਂ ਹੀ ਨਗਰ ਨੂੰ ਸੇਵਾ ਕਰਦੇ ਰਹਿਣ ਤੇ ਬਖਸ਼ੀ ਰੱਖੇ ਪਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ ਤੁਹਾਡਾ ਰਫਤਾਰ ਟੀਵੀ ਦੇ ਵਿੱਚ।
ਹੋ ਲੈ ਕੇ ਕੰਗੀ ਥੱਪੜਾ, ਕੋਈ ਬੰਦੇ ਦਾ ਮੁੱਕਾ ਮਾਰ ਲੈ ਤੇ ਭੱਜ ਜਾਣਾ ਕੰਗਣਾ ਕੱਚਿਆ। ਹਾਂ, ਲੈ ਕੇ ਕੰਗੀ ਥੱਪੜਾ ਦਿੱਤਾ ਗਰਮੀ ਸੀ ਦਰਬਾਰ। ਹਾਂ, ਬੰਦਾ ਸਿੰਘ ਬਹਾਦਰ ਬਣ ਗਿਆ, ਹੋ ਲਿਆ ਮਾਦ ਮਾਦ ਦਰ ਦਰ ਡੋਲੇ ਕੰਬਦੇ, ਓ ਪਿਆ ਖੂਨ ਅੱਖਾਂ ਦੇ ਵਿੱਚ ਆ। ਸੱਜਾ ਹੱਥ ਗਿਆ ਦਰਬਾਰ ਤੇ, ਦਿੱਤਾ ਜਵਾਬ ਮਸ਼ਾਰੀ ਤੇ। ਹਾਂ, ਤੁਰ ਪਿਆ ਵੱਲ ਸਰਹੰਦ ਦੇ, ਇੱਕ ਚਾਦਰ ਨਿਗਾਹ ਲਾ ਸੀ ਸਾਹ ਖੰਡੇ ਚਮਕਦੇ ਸੀ, ਸਾਹ ਖੰਡੇ ਚਮਕਦੇ, ਓ ਜਾਵੇ ਕਰਦਾ ਸਭ ਫਨਾ।
ਬੇਅੰਤ ਸਿੰਘ ਗਰੇਵਾਲ, ਉਹਨਾਂ ਵੱਲੋਂ ਇਸ ਕਵਿਤਾ ਤੋਂ ਖੁਸ਼ ਹੋ ਕੇ ਕਸ਼ਮੀਰਾ ਸਿੰਘ ਬਾਦਲ ਨੂੰ 100 ਰੁਪਇਆ ਨਾਮ ਭੇਜਿਆ ਗਿਆ ਹੈ। ਸਤਿਗੁਰ ਪਾਤਸ਼ਾਹ ਨਾਮ ਦੀ ਦਾਤ, ਉੱਨਤੀ ਤਰੱਕੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਮੁਗਲਾਂ ਦੇ ਪੱਥਰ ਲੱਥੜੇ ਅਰਨ ਤੇ ਫਿਰੌਨ ਕਾ।
ਉਹ ਮੁੱਖੋਂ ਬੋਲੇ ਸਾਹ ਆਉਂਦੇ, ਉਹ ਘੁੰਗਰਾਂ ਨੂੰ ਜਗਾਰੇ ਲਾ। ਹੋ ਪਈਆਂ ਭਾਜੜਾਂ ਖਾਨ ਵਜ਼ੀਰ ਨੂੰ, ਗਏ ਸੁੱਤੇ ਮੱਝ ਕਬਰਾਂ, ਹੋ ਤੁਹਾਡਾ ਕੰਮ।